ਤੇ ਅੱਜ ਸਾਡੇ ਨਗਰ ਚੱਕ ਮਰਹਾਣਾ ਦੇ ਵਿੱਚ ਸਾਡੇ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਦੇ ਪੁੱਤਰ ਸ਼੍ਰੀ ਸ਼ੰਕਰ ਕਟਾਰੀਆ ਜੀ ਆਏ ਆ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ੰਕਰ ਜੀ, ਪਹਿਲਾਂ ਤਾਂ ਤੁਹਾਡਾ ਸਾਡੇ ਪਿੰਡ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਤੇ ਮੇਰਾ ਸਵਾਲ ਇਹ ਹੈ ਵੀ ਤੁਸੀਂ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਦੀ ਮੁਹਿੰਮ ਦੇ ਲਈ ਆਏ ਹੋ ਤੇ ਕਿਵੇਂ ਤੁਹਾਨੂੰ ਪਿੰਡਾਂ ਦੇ ਵਿੱਚ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਤੁਸੀਂ ਆਮ ਵੇਖਦੇ ਜੇ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਕਿ ਕਿੱਡਾ ਕਿੱਡਾ ਇਕੱਠ ਹੋ ਰਹੇ ਆ ਪਿੰਡਾਂ ਦੇ ਵਿੱਚ। ਨਹੀਂ ਤਾਂ ਕਿਹੜੀ ਦੂਜੀਆਂ ਪਾਰਟੀਆਂ ਵਿਰੋਧੀ ਧਿਰ ਹੈ, ਉਹ ਪਿੰਡਾਂ ਦੇ ਵਿੱਚ ਜਾਂਦੇ ਆ, ਕਿਸੇ ਦੇ ਪੰਜ ਬੰਦੇ ਹੁੰਦੇ, ਕਿਸੇ ਦੇ 10 ਬੰਦੇ ਹੁੰਦੇ ਆ। ਤੇ ਤੁਹਾਡੇ ਸਾਹਮਣੇ ਆ, ਹਮੇਸ਼ਾ ਕੋਈ ਪੇਜ, ਫੋਟੋ ਖੋਲ੍ਹ ਕੇ ਵੇਖ ਲਓ, ਹਰੇਕ ਪਿੰਡ ਦੇ ਵਿੱਚ ਠਾਠਾਂ ਮਾਰਦਾ ਇਕੱਠ ਹੁੰਦਾ। ਕਿਉਂ ਹੋ ਰਿਹਾ ਵਾ? ਕਿ ਲੋਕੀ ਖੁਸ਼ ਆ, ਲੋਕੀ ਸਰਕਾਰ ਤੋਂ ਪੂਰੇ ਖੁਸ਼ ਆ, ਉਹਨਾਂ ਦੇ ਕੰਮ ਹੋ ਰਹੇ ਆ, ਕੋਈ ਧੱਕੇ ਨਹੀਂ ਹੋ ਰਹੇ, ਕੋਈ ਗਲਤ ਪਰਚੇ ਨਹੀਂ ਹੋ ਰਹੇ।
ਇੱਕ ਇਹ ਵੀ ਹੁੰਦਾ ਵੀ ਜਿਵੇਂ ਆਪਾਂ ਇਕੱਠ ਕਰਦੇ ਆ ਤੇ ਦੂਜੇ ਪਿੰਡਾਂ 'ਚੋਂ ਲੋਕ ਇਕੱਠੇ ਕਰਕੇ, ਜਿਵੇਂ ਵਿਰੋਧੀ ਆਮ ਹੀ ਕਹਿੰਦੇ ਆ ਵੀ ਇਹ ਦੂਜੇ ਪਿੰਡਾਂ 'ਚੋਂ ਲੋਕ ਇਕੱਠੇ ਕਰਕੇ ਲਿਆ ਕੇ ਇਹਨਾਂ ਨੇ ਇਕੱਠ ਕਰਕੇ ਵਿਖਾਤਾ, ਤੇ ਜਿਵੇਂ ਤੁਸੀਂ ਜਾਂਦੇ ਹੋ ਪਿੰਡਾਂ ਦੇ ਵਿੱਚ, ਕਿਤੇ ਤੁਹਾਡੇ ਨਾਲ ਤਾਂ ਨਹੀਂ ਇਦਾਂ ਦਾ ਹੁੰਦਾ?
ਤੁਹਾਡੇ ਪਿੰਡ ਆਏ, ਤੁਸੀਂ ਆਪ ਹੀ ਦੱਸ ਦਿਓ ਕਿੰਨੇ ਕੁ ਬੰਦੇ ਬਾਹਰ ਦੇ ਆ?
ਨਹੀਂ, ਸਾਡੇ ਪਿੰਡ ਤਾਂ ਇਸ ਟਾਈਮ ਤਾਂ ਸਾਡੇ ਪਿੰਡ ਦੇ ਮੌਜੂਦ ਨੇ। ਵੈਸੇ ਪੁੱਛ ਰਹੀ ਹਾਂ।
ਸਾਰੇ ਪਿੰਡਾਂ ਦੇ ਵਿੱਚ ਐਂ ਹੀ ਆ, ਹਰੇਕ ਨੂੰ ਇਹੀ ਬੇਨਤੀ ਕਰੀਦੀ ਕਿ ਬਈ ਜੀ ਆਪਦੇ ਪਿੰਡ ਦੇ ਭਾਵੇਂ 10 ਜਾਣੇ ਹੋਣ, ਪਰ ਆਪਦੇ ਪਿੰਡ ਦੇ ਇਕੱਠੇ ਕਰਿਆ ਜੇ।
ਹਾਂਜੀ, ਤੇ ਸ਼ੰਕਰ ਜੀ, ਮੇਰਾ ਦੂਜਾ ਸਵਾਲ ਤੁਹਾਨੂੰ ਇਹ ਹੈ ਕਿ ਸਾਡੇ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਗਰਾਊਂਡ ਦੀ ਆ। ਸਾਡੇ ਬੱਚਿਆਂ ਨੂੰ ਖੇਡਣ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ। ਦੂਜੀ ਸਾਡੀ ਜਿਹੜੀ ਪਿੰਡ ਦੀ ਪ੍ਰੋਬਲਮ ਆ, ਉਹ ਹੈ ਛੱਪੜ ਦੇ ਪਾਣੀ ਦੀ ਨਿਕਾਸੀ ਨਹੀਂ ਹੈ ਇੱਥੇ। ਇਹ ਸਾਡੇ ਜਿਹੜੇ ਦੋ ਹੱਲ ਹੈ, ਇਹ ਜ਼ਰੂਰ ਕਰਕੇ ਦਿਓ, ਕਿਉਂਕਿ ਹੁਣ ਪੈਲੀਆਂ ਵਿਹਲੀਆਂ ਹੋਈਆਂ ਸੀ ਤੇ ਥੋੜ੍ਹੇ ਦਿਨ ਪੈਲੀਆਂ 'ਚ ਬੱਚੇ ਖੇਡਦੇ ਰਹੇ ਆ ਤੇ ਹੁਣ ਫੇਰ ਉਹ ਬੱਚਿਆਂ ਦੇ ਖੇਡਣ ਨੂੰ ਹੈ ਨਹੀਂ, ਤੇ ਨੇੜੇ ਉਹਨਾਂ ਨੂੰ ਜਿਹੜਾ ਗਰਾਊਂਡ ਜ਼ਰੂਰ ਮੁਹੱਈਆ ਕਰਾ ਕੇ ਦਿਓ ਤੇ ਦੂਜਾ ਜਿਹੜਾ ਸਾਡਾ ਛੱਪੜ ਦਾ ਕੰਮ ਕਰਾ ਕੇ ਦਿਓ।
ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਵਾ, ਉਹ ਪਹਿਲ ਦੇ ਤੌਰ ਤੇ ਹੱਲ ਕੀਤੀਆਂ ਜਾਣਗੀਆਂ। ਤੁਹਾਨੂੰ ਇੱਕੋ ਵਾਅਦਾ ਕੀਤਾ ਵਾ, ਤੁਸੀਂ ਸਾਨੂੰ 5 ਸਾਲ ਦਿੱਤੇ ਆ, 2 ਸਾਲ ਹੋਏ ਆ। ਜੇ 3 ਸਾਲਾਂ ਦੇ ਵਿੱਚ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਤੇ ਸਾਨੂੰ ਇੱਥੇ ਬਹਿ ਕੇ ਚਾਹ ਪਿਆ ਦਿਆ ਕਰੇ, ਵੋਟਾਂ ਪਾ ਦਿਆ ਕਰੇ। ਜੇ ਨਾ ਕਰਾਂਗੇ ਤਾਂ ਸਾਨੂੰ ਵੀ ਚੱਲਦਾ ਕਰ ਦਿਆ ਜੇ।
ਨਹੀਂ, ਇਹ ਨਾ ਹੋਵੇ ਜਿਵੇਂ ਦੂਜੇ ਲੀਡਰ ਆ ਕੇ ਲਾਰਾ ਲਾ ਕੇ ਚੱਲ ਜਾਂਦੇ ਆ, ਲਾਰਿਆਂ 'ਚ ਹੀ ਰਹਿ ਗਏ ਆ ਅੱਗੇ ਵੀ।
ਮੈਂ ਤੁਹਾਨੂੰ ਪਹਿਲਾਂ ਕੀ ਗੱਲ ਕਹੀ ਹੈ, ਜੇ ਤਾਂ ਕੁਝ ਕਰਾਂਗੇ, ਜੇ ਉਹਨਾਂ ਨੇ ਨਹੀਂ ਕੀਤਾ ਤਾਂ ਤੁਸੀਂ ਮੂਧੇ ਮੂੰਹ ਵੀ ਉਹਨਾਂ ਨੂੰ ਹੀ ਸੁੱਟਿਆ ਵਾ। ਹਾਂਜੀ। ਤੇ ਉਹ ਤਾਂ ਕਹਿੰਦੇ ਨੇ ਸੰਗਤ ਦੇ ਨਾਲ ਹੀ ਬਰਕਤ ਹੈ, ਇਹ ਮਿੰਟੋ ਮਿੰਟ ਅਰਸ਼ਾਂ ਤੋਂ ਵੀ ਲੈ ਜਾਂਦੀ ਤੇ ਫਰਸ਼ਾਂ ਤੇ ਵੀ ਲੈ ਆਂਦੀ ਹੈ।
ਹਾਂਜੀ, ਤੇ ਕੱਲ ਇੱਕ ਕੁਲਬੀਰ ਜੀਰਾ ਜੀ ਨੇ ਬਿਆਨ ਦਿੱਤਾ ਤੁਹਾਡੀ ਪਾਰਟੀ ਦੇ ਖਿਲਾਫ। ਉਹਨਾਂ ਨੇ ਕਿਹਾ ਵੀ ਜਿਹੜੇ ਅੱਜ ਕੱਲ੍ਹ ਫਿਰੌਤੀਆਂ ਮੰਗਣ ਦੀ ਜਿਹੜੀ ਹੋਈ ਆ ਸ਼ੁਰੂ, ਉਹ ਤੁਹਾਡੀ ਪਾਰਟੀ ਦੀ ਸ਼ਹਿ ਤੇ ਇਹ ਕੰਮ ਹੋ ਰਿਹਾ, ਵੀ ਇਹਨਾਂ ਨੇ ਇਹ ਉਹਨਾਂ ਨੂੰ ਸ਼ਹਿ ਦਿੰਦੇ ਆ ਫਿਰੌਤੀਆਂ ਮੰਗਣ ਵਾਸਤੇ ਤੇ ਤੁਹਾਡੀ ਪਾਰਟੀ ਤੇ ਇਲਜ਼ਾਮ ਲਾਏ। ਤੁਸੀਂ ਉਹਦੇ ਬਾਰੇ ਕੀ ਕਹੋਗੇ?
ਭੈਣ ਜੀ, ਗੱਲ ਇਹ ਹੈਗੀ ਹੈ, ਸਾਡੀ ਪਾਰਟੀ ਨੂੰ ਤਾਂ 2 ਸਾਲ ਹੋਏ ਆ ਤੇ ਜਿਹੜੇ ਕਿਹੜੇ ਗੈਂਗਸਟਰ ਆ ਜਾਂ ਕੁਛ ਵੀ ਆ, ਉਹ ਗੈਂਗਸਟਰ ਘਰੋਂ ਤਾਂ ਆਪਣੇ ਧੀ ਪੁੱਤ ਹੀ ਹੁੰਦੇ ਆ। ਠੀਕ ਹੈ, ਪਰ ਉਹਨਾਂ ਨੂੰ ਕਿਹਨਾਂ ਨੇ ਸ਼ਹਿ ਦਿੱਤੀ ਹੈ? ਅਸੀਂ ਤਾਂ ਹੁਣ ਆਏ ਨਾ 2 ਸਾਲਾਂ ਦੇ ਵਿੱਚ। ਤੇ ਕਿਹੜੇ 70 ਸਾਲ ਸੀ, ਉਹ ਮਤਲਬ ਕਿ ਅਕਾਲੀ ਦਲ ਤੇ ਜਾਂ ਮਤਲਬ ਕਿ ਕਾਂਗਰਸ ਸੀ, ਇਹਨਾਂ ਨੇ ਆਪਦੇ ਕੰਮ ਕੱਢਣ ਲਈ ਉਹਨਾਂ ਨੂੰ ਸ਼ਹਿਵਾਂ ਦਿੰਦੇ ਸੀ, ਗਲਤ ਕੰਮ ਕਰਾਉਂਦੇ ਸੀ। ਫਿਰ ਗੈਂਗਸਟਰ ਅਸੀਂ ਪੈਦਾ ਕੀਤੇ ਕਿ ਇਹਨਾਂ ਨੇ ਪੈਦਾ ਕੀਤੇ ਹੋਏ ਆ?
ਤੇ ਪਰ ਫਿਰ ਇਹ ਗੱਲ ਤਾਂ ਗਲਤ ਆ ਨਾ ਵੀ ਉਹ ਹਮੇਸ਼ਾ ਹੀ ਜਿਹੜਾ ਤੁਹਾਡੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੇ ਆ, ਤੇ ਤੁਹਾਨੂੰ ਵੀ ਤਾਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਨਾ।
ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਪਿਆ ਵਾਂ ਕਿ ਜੇ ਹਲਕੇ ਦੇ ਵਿੱਚ ਕੋਈ ਕੁੱਤਾ ਵੀ ਮਰ ਜੂਗਾ ਨਾ, ਉਹ ਵੀ ਉਹਨਾਂ ਨੇ ਇਹ ਕਹਿਣਾ ਕਿ ਜਾਂ ਸ਼ੰਕਰ ਨੇ ਮਰਵਾਤਾ ਜਾਂ ਨਰੇਸ਼ ਨੇ ਮਰਵਾਤਾ।
ਹਾਂਜੀ, ਧੰਨਵਾਦ ਜੀ। ਤੇ ਸਾਡੇ ਨਾਲ ਇੱਥੇ ਸਾਡੇ ਪਿੰਡ ਤੋਂ ਜਿਹੜੇ ਨੌਜਵਾਨ ਆਗੂ ਲੱਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਗੁਰਲਾਲ ਜੀ, ਅੱਜ ਸਾਡੇ ਪਿੰਡ ਇੱਥੇ ਸ਼ੰਕਰ ਕਟਾਰੀਆ ਜੀ ਪਹੁੰਚੇ, ਉਹਨਾਂ ਦੀ ਟੀਮ ਪਹੁੰਚੀ ਆ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਹੁੰਚਣ ਤੇ ਆਪਣੇ ਪਿੰਡ ਚੱਕ ਮਰਹਾਣਾ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਹੜੇ ਨੇ ਥੋੜ੍ਹੇ ਜਿਹੇ ਸੱਦੇ ਤੇ ਬਹੁਤ ਵੱਡਾ ਇਕੱਠ ਕਰਕੇ ਦਿਖਾਇਆ, ਤੇ ਬਾਈ ਸ਼ੰਕਰ ਕਟਾਰੀਆ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਇੱਥੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਹਰੇਕ ਕੰਮ ਪਹਿਲ ਦੇ ਆਧਾਰ ਤੇ ਤੁਹਾਡੇ ਕਰਾਂਗਾ।
ਹਾਂਜੀ, ਤੇ ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣੀ ਆ, ਇਸ ਬਾਰੇ ਜਿਹੜੀ ਆਪਣੀ ਵਿਚਾਰ ਆ ਜ਼ਰੂਰ ਦਿਓ। ਜੁੜੇ ਰਹੋ ਸਾਡੇ ਪੇਜ ਸਿਮਰਜੀਤ ਕੌਰ ਮਰਹਾਣਾ ਦੇ ਨਾਲ ਅਤੇ ਤਪਦਾ ਸੱਚ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।